ਤੇ ਜੇ ਆਪਾਂ ਹੁਣ ਗੱਲ ਬਾਈ ਮੁੱਲ ਦੀ ਕਰੀਏ, ਜੇ ਮੁੱਲ।
ਮੰਨ ਕੇ ਮੁੱਲ ਬਾਈ ਜੀ ਗੱਲ ਸੁਣੋ ਇੱਕ ਮਿੰਟ, ਪਹਿਲਾਂ ਤੋਰ ਤਾਰ ਕੇ ਦਿਖਾਓ ਪੂਰਾ ਵਧੀਆ ਸਾਰਾ ਐ ਕਰਾ ਕੇ ਤੇ ਤਸੱਲੀ ਕਰੋ, ਫੇਰ ਆਪਾਂ ਕੋਈ ਗੱਲ ਨਹੀਂ।
ਹਾਂ, ਅੱਛਾ, ਠੀਕ ਹੈ, ਲੈ ਵੀ ਮੁੱਲ ਕਰੇਗਾ ਨਾ?
ਹਾਂ ਮੁੱਲ ਕਰੂੰਗਾ, ਮੁੱਲ ਫੇਰ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਲੈ ਵੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਿਹੜੇ ਪਿੰਡ ਪਹੁੰਚੇ ਆ, ਬਾਈ ਨਾਲ ਗੱਲਬਾਤ ਕਰਾਵਾਂਗੇ ਤੁਹਾਡੀ। ਬਾਈ ਕੋਲੇ ਬਹੁਤ ਹੀ ਚੰਗਾ ਹਨਾ ਮੋਹਰਾ ਨਸਲ ਦਾ ਇੱਕ ਝੋਟਾ ਵਿਕਾਊ ਆ, ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆ ਆਪਾਂ ਤੇ ਕੀ ਡਿਟੇਲ ਰਹਿੰਦੀ ਹੈ, ਡਿਟੇਲ ਵੀ ਤੁਹਾਨੂੰ ਦੱਸਾਂਗੇ ਤੇ ਮੁੱਲ ਆ ਜਿਹੜਾ ਆਪਾਂ ਉਹ ਵੀ ਵੀਡੀਓ 'ਚ ਕਰਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਹੈ?
ਜਗਸੀਰ ਸਿੰਘ।
ਜਗਸੀਰ ਸਿੰਘ। ਤੇ ਬਾਈ ਪਿੰਡ ਕਿਹੜਾ ਆ ਗਿਆ ਆਪਣਾ ਤੇ ਜ਼ਿਲ੍ਹਾ ਇਹਨੂੰ ਕਿਹੜਾ?
ਧੌਲਾ ਜੀ, ਬਰਨਾਲਾ। ਬਰਨਾਲਾ, ਹਾਂਜੀ ਬਰਨਾਲਾ ਜੀ।
ਬਰਨਾਲਾ ਪੈ ਜਾਂਦਾ। ਠੀਕ ਹੈ। ਤੇ ਜੇ ਗੱਲ ਕਰੀਏ ਬਾਈ ਆਪਣੇ ਇਹ ਸਾਹਣ ਦੀ, ਜੇ ਆਪਾਂ ਉਮਰ ਦੀ ਗੱਲ ਕਰੀਏ ਤੇ ਉਮਰ ਕਿੰਨੀ ਹੈ?
ਬਾਈ 3 ਸਾਲ ਦੀ।
3 ਸਾਲ ਹੈ।
ਹਾਂਜੀ,
ਠੀਕ ਹੈ। ਤੇ ਦੋ ਦੰਦ ਹੋ ਵੀ?
ਦੋ ਦੰਦ ਜੀ।
ਦੋ ਦੰਦ ਹੈ। ਤੇ ਇਹਦੀ ਮਾਂ ਦਾ ਰਿਕਾਰਡ ਕੀ ਹੈ ਬਾਈ?
ਹਾਂ, ਮਾਂ ਦਾ ਜੀ ਆਪਣੇ ਕੋਲ ਮੱਝ ਦੇਖੋ ਖੜੀ ਆ, 18 ਲੀਟਰ ਦੁੱਧ ਆ।
ਠੀਕ ਹੈ,
ਠੀਕ ਹੈ ਜੀ।
18।
ਹਾਂਜੀ, ਤੇ ਸੂਏ ਉਹ ਪੰਜਵੇਂ ਆਈ ਹੁਣ ਇਸ ਟਾਈਮ, ਕੱਟੀਆਂ ਵੀ ਉਹਦੇ ਆਪਣੇ ਆਪ ਦੇ ਕੋਲ ਖੜੀਆਂ ਜੀ।
ਠੀਕ ਹੈ। ਅੱਛਾ, ਠੀਕ ਹੈ।
ਠੀਕ ਹੈ ਜੀ। ਹਾਂ, ਬਹੁਤ ਚੰਗਾ ਰਿਕਾਰਡ ਆ। ਦੇਖੋ
ਅੱਛਾ, ਤੇ ਇਹਦਾ ਜੇ ਗੱਲ ਕਰੀਏ ਪਿਓ ਦਾ ਅੱਛਾ, ਟੀਕਾ ਭਰਾਇਆ ਸੀ।
ਪਿਓ ਦਾ ਜਿਹੜਾ ਟੀਕਾ ਭਰਾ ਸੀ, ਹਾਂ ਸਰਕਾਰੀ ਡਾਕਟਰ ਤੋਂ ਆਉਂਦਾ ਆਪਣੇ, ਹਾਂ ਜੀ, ਉਹੀ ਦੱਸਦੇ ਆ
ਠੀਕ ਆ, ਠੀਕ ਹੈ। ਅੱਛਾ, ਉਹ ਨਹੀਂ ਪਤਾ ਵੀ ਪੱਕਾ ਵੀ ਕਿਹਦਾ ਹਨਾ।
ਨਾ। ਹਾਂ ਮੰਨ ਕੇ
ਠੀਕ ਆ। ਤੇ ਜੇ ਆਪਾਂ ਹੁਣ ਗੱਲ ਬਾਈ ਮੁੱਲ ਦੀ ਕਰੀਏ, ਜੇ ਮੁੱਲ।
ਮੁੱਲ ਬਾਈ ਜੀ ਗੱਲ ਸੁਣੋ ਇੱਕ ਮਿੰਟ, ਪਹਿਲਾਂ ਤੋਰ ਤਾਰ ਕੇ ਦਿਖਾਓ ਪੂਰਾ ਵਧੀਆ ਸਾਰਾ ਐ ਕਰਾ ਕੇ ਤੇ ਤਸੱਲੀ ਕਰੋ, ਫੇਰ ਆਪਾਂ ਕੋਈ ਗੱਲ ਨਹੀਂ।
ਹਾਂ, ਅੱਛਾ, ਠੀਕ ਹੈ, ਲੈ ਵੀ ਮੁੱਲ ਕਰੇਗਾ ਨਾ?
ਹਾਂ ਮੁੱਲ ਕਰੂੰਗਾ, ਮੁੱਲ ਫੇਰ ਕਰਾਂਗੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਲੈ ਵੀ
ਮਾੜਾ ਜੀ ਦੇਖ ਬਾਈ ਨੂੰ ਕਿਵੇਂ ਲੱਗੂ ਫੇਰ ਆਊਗਾ।
ਅੱਛਾ, ਦਿਖਾ ਦਈਏ। ਲੈ ਵੀ ਬੰਦਾ ਕਹਿੰਦਾ ਵੀ ਮੇਰਾ ਸਾਹਣ ਪੂਰਾ ਚੰਗਾ ਤੋਰ ਤੋਰ ਕੇ ਦਿਖਾਓ ਕਹਿੰਦਾ।
ਹਾਂ
ਫਿਰ ਆਪਾਂ ਲਾਸਟ ਦੇ ਵਿੱਚ ਮੁੱਲ ਵੀ ਬਾਈ ਤੋਂ ਪਤਾ ਕਰਾਂਗੇ। ਤੇ ਆਜੋ ਫਿਰ ਬਹੁਤਾ ਟਾਈਮ ਨਹੀਂ ਲੈਂਦੇ ਤੇ ਆਪਾਂ ਤੁਹਾਨੂੰ ਜਿਹੜਾ ਹੈਗਾ ਆਪਾਂ ਸਾਹਣ ਉਹ ਤੋਰ ਕੇ ਦਿਖਾਉਣੇ।
ਹਾਂ ਮੁੱਲ
ਤੁਸੀਂ ਨਾ ਮਿੱਤਰੋ ਸਾਹਣ ਦੇਖ ਸਕਦੇ ਹੋ ਹਨਾ, ਤੁਰਦੇ ਦੀ ਚਾਲ ਦੇਖ ਲਓ, ਸਿਰ ਦੇਖ ਲਓ ਹਨਾ, ਤੇ ਸਿੰਗ ਦੇਖ ਲਓ। ਉਧਰ ਮੋੜ ਲਾ ਬਾਈ। ਤੇ ਆਪਾਂ ਜੇ ਗੱਲ ਕਰੀਏ ਹਨਾ ਪਿੱਠ ਪੁੜੇ ਦੀ, ਉਹ ਵੀ ਤੁਸੀਂ ਚੈੱਕ ਕਰ ਲਓ। ਜੇ ਟੈਸਟੀਕਲਾਂ ਦੀ ਗੱਲ ਕਰੀਏ, ਟੈਸਟੀਕਲ ਬਹੁਤ ਜ਼ਿਆਦਾ ਸਿੱਧੇ ਨੇ, ਸਹੀ ਨੇ। ਬਾਕੀ ਬਣਤਰ ਤੁਸੀਂ ਦੇਖ ਸਕਦੇ ਹੋ ਸਾਹਣ ਦੀ। ਹਾਈਟ ਹੈ ਜਿਹੜੀ ਉਹ ਵੀ ਬਹੁਤ ਚੰਗੀ ਆ। ਇੱਕ ਵਾਰੀ ਹੋਰ ਮੋੜ ਲਾ ਬਈ ਇੱਧਰ ਨੂੰ। ਤੇ ਮੂੰਹ ਦਾ ਵੀ ਬਹੁਤ ਸੋਹਣਾ ਜੇ ਗੱਲ ਕਰੀਏ ਹਨਾ, ਆਪ ਤੁਸੀਂ ਚੈੱਕ ਕਰ ਸਕਦੇ ਹੋ, ਮੂੰਹ ਦੇਖੋ ਕਿੱਡਾ ਸੋਹਣਾ ਲੱਗਦਾ। ਤੇ ਜੇ ਆਪਾਂ ਗੱਲ ਕਰੀਏ ਹਨਾ ਸਾਈਡ ਪੋਜ਼ ਤੁਸੀਂ ਦੇਖ ਸਕਦੇ ਹੋ ਵੀ ਤੋਰਲਾ ਤੋਰਲਾ ਚੈੱਕ ਕਰ ਲਓ ਇੱਕ ਵਾਰ। ਤੇ ਹੁਣ ਉਧਰਲੇ ਪਾਸੇ ਦੀ ਮੋੜ ਲਾ ਬਾਈ, ਉਧਰਲੇ ਪਾਸੇ ਦੀ ਮੋੜ ਲਾ। ਇਹ ਆਹ ਦੇਖੋ ਤੁਸੀਂ ਹਨਾ, ਇੱਥੋਂ ਤੁਹਾਨੂੰ ਥੱਲੋਂ ਵੀ ਚੈੱਕ ਹੋ ਜੂ ਪੂਰਾ ਵਧੀਆ। ਤੇ ਚੰਗਾ ਮੂੰਹ ਦਾ ਵੀ ਗੱਲ ਕਰੀਏ ਆਪਾਂ ਵਾਰ-ਵਾਰ ਉਹ ਗੱਲ ਹਨਾ ਕਹਿੰਦੇ ਆ ਵੀ ਆਜੋ ਫਿਰ ਹੁਣ ਆਪਾਂ ਜਿਹੜੀ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਨੂੰ ਕੀ ਰੇਟ ਰਹਿੰਦਾ। ਤੇ ਬਾਈ ਦਾ ਜਿਹੜਾ ਸੀਗਾ ਸ਼ੌਂਕ ਹਨਾ ਉਹ ਆਪਾਂ ਪੂਰਾ ਕਰਤਾ ਇੱਕ ਵਾਰ। ਤੇ ਬਹੁਤ ਸੋਹਣੀ ਜੇ ਗੱਲ ਕਰੀਏ ਨਸਲ ਕੁਆਲਿਟੀ ਵਾਲਾ ਕੱਟਾ ਹੈਗਾ। ਤੇ ਆਜੋ ਫਿਰ ਕਰਾਉਣੇ ਆ ਗੱਲ ਆਪਾਂ।
ਲੈ ਬਾਈ, ਹੁਣ ਮੈਨੂੰ ਐਂ ਦੱਸ ਦੇ ਵੀ ਇਹਦਾ ਜੇ ਆਪਾਂ ਲਾਸਟ ਤੇ ਰੇਟ ਦੱਸ ਦੇ ਹੁਣ ਇੱਕ ਵਾਰੀ ਦਰਸ਼ਕ ਵੀਰਾਂ ਨੂੰ, ਕਿੰਨਾ ਰਹੂਗਾ? ਹਾਂ ਨਾ ਵਾਲਾ ਰੇਟ ਹੋਵੇ ਤੇਰਾ।
ਬਾਈ ਜੀ ਗੱਲ ਸੁਣੋ।
ਹਾਂ।
ਦੇਖੋ, ਆਪਾਂ ਇਹ ਨਹੀਂ ਕਹਿੰਦੇ ਵੀ ਇੰਨੇ ਹੀ ਆਪਾਂ ਉਹ ਕਰਨਾ ਹੈ।
ਠੀਕ ਹੈ।
ਠੀਕ ਹੈ, 1 10।
1 ਲੱਖ ਤੇ 10,000।
10,000।
ਲੈ ਮੁੰਡਿਆ, ਹੁਣ ਨੰਬਰ ਬੋਲ ਦੇ।
95011 ਬਾਈ 11352।
95011 11352।
11352। 52।
ਠੀਕ ਆ ਵੀ, ਧੰਨਵਾਦ। ਲੈ ਵੀ ਦੋਸਤੋ ਹਨਾ, ਲਾਸਟ ਤੇ ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਆਂ ਜਿਹੜੇ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।